ਮਹਾਰਾਜ, ਆਮ ਆਦਮੀ ਪਾਰਟੀ ਤੋਂ ਵਾਰਡ ਸੈਕਟਰੀ, ਬੂਥ ਨੰਬਰ 61, 62 ਤੇ 63। ਸੋ ਆਮ ਜਨਤਾ ਨੂੰ ਬਹੁਤ ਮਤਲਬ ਯਕੀਨ ਹੋ ਚੁੱਕਾ ਹੈ ਆਮ ਆਦਮੀ ਪਾਰਟੀ ਤੇ, ਕਿਉਂ 75 ਸਾਲ ਹੋ ਗਏ ਪੁਰਾਣੀਆਂ ਸਰਕਾਰਾਂ ਨੂੰ ਵਰਤਦਿਆਂ ਹੋਇਆਂ, ਅੱਜ ਤੱਕ ਕਿਸੇ ਸਰਕਾਰ ਨੇ ਕੁਝ ਪੱਲੇ ਤੇ ਪਾਇਆ ਨਹੀਂ, ਆਪਣੇ ਘਰ ਭਰਦੇ ਰਹੇ। ਸੋ ਇਸ ਟਾਈਮ ਪੋਲਿੰਗ ਜਿਹੜੀ ਹੋ ਰਹੀ ਹੈ ਨਾ, 50-60% ਜਿਹੜੀ ਹੋਏਗੀ, ਕੰਮਾਂ ਨੂੰ ਲੈ ਕੇ ਹੋਏਗੀ। ਸੋ ਕੰਮ ਦੇ ਆਧਾਰ ਤੇ ਵੋਟ ਆਮ ਜਨਤਾ ਬਹੁਤ ਵਧੀਆ ਪਾ ਰਹੀ ਆ। ਸੋ ਜਨਤਾ ਬੜੀ ਜਾਗਰੂਕ ਹੋ ਚੁੱਕੀ ਆ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਉਹਨਾਂ ਨੇ ਆਪਣੇ ਆਪ ਹੀ ਆਪਣਾ ਜੋ ਮਤਲਬ ਸਹੀ ਲੱਗੇ, ਕੰਮ ਨੂੰ ਵੇਖ ਕੇ, ਮੈਡੀਕਲ ਲਾਈਨ ਨੂੰ ਵੇਖ ਕੇ ਜਾਂ ਸੁਵਿਧਾਵਾਂ ਨੂੰ ਵੇਖ ਕੇ, ਡਿਵੈਲਪਮੈਂਟ ਨੂੰ ਵੇਖ ਕੇ ਵੋਟ ਪਾਉਣੀ ਆ। ਸੋ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਆਮ ਜਨਤਾ ਬਹੁਤ ਜਾਗਰੂਕ ਹੈ।
ਕਿੰਨੇ ਪਰਸੈਂਟ ਹੁਣ ਤੱਕ ਵੋਟ?
ਦੇਖੋ ਜੀ, ਸਾਡੇ ਹਿਸਾਬ ਨਾਲ 35 ਤੋਂ 40% ਦੇ ਲਾਗੇ ਕਰੀਬ ਪੈ ਚੁੱਕੀ ਆ। ਗਾਂਹ ਸ਼ਾਮ ਤੱਕ ਦੇਖੋ ਕੀ ਰੁਝਾਨ ਆਉਂਦੇ।
ਲੋਕਾਂ ਦਾ ਕਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਪ੍ਰਤੀ ਵੋਟਾਂ ਦਾ ਜਿਹੜਾ ਰੁਝਾਨ?
ਬਹੁਤ ਜੀ, ਪਹਿਲੇ ਪਿਛਲੀ ਵਾਰੀ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਸੀ, ਉਸ ਟਾਈਮ ਨਾਲੋਂ ਤੇ ਅੱਜ ਦਾ ਦਿਨ ਰਾਤ ਦਾ ਫਰਕ ਹੈ। ਪਬਲਿਕ ਬਹੁਤ, ਮੈਂ ਕਹਿੰਦਾ ਵੀ ਸਮਝਦਾਰ ਹੋ ਚੁੱਕੀ ਆ, ਉਹਨਾਂ ਨੂੰ ਪਤਾ ਵੀ ਕਿਹੜੀ ਸਰਕਾਰ ਨੇ ਕੰਮ ਆਉਣਾ, ਕਿਹੜੀ ਨੇ ਨਹੀਂ ਆਉਣਾ।
ਬਦਲਾਵ ਲੋਕੀ ਇਸ ਵਾਰ ਵੀ ਐਮਪੀ ਦੀ ਇਲੈਕਸ਼ਨ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਬਦਲਾਅ ਇਸ ਵਾਰ ਵੀ ਆਏਗਾ। ਜੋ ਪਿਛਲੀ ਵਾਰ 92 ਸੀਟਾਂ ਨਾਲ ਸਾਥ ਦੇ ਕੇ ਸਾਡੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ, ਸੋ ਇਸ ਵਾਰ 13-0 ਜੋ ਭਗਵੰਤ ਮਾਨ ਜੀ ਨੇ ਨਾਰਾ ਦਿੱਤਾ, ਸੋ ਜ਼ਰੂਰ ਆਏਗਾ ਜੀ।